ਹਾਂ ਮਿੱਤਰੋ, ਸਾਰੇ ਭੈਣ ਤੇ ਭਰਾਵਾਂ ਦਾ ਸਵਾਗਤ ਕਰਦੇ ਹਾਂ ਅੱਜ ਆਪਾਂ ਆਪਣੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਉਮੀਦ ਆ ਮੇਰੇ ਸਾਰੇ ਭੈਣ ਭਰਾ ਹਨਾ ਚੜ੍ਹਦੀ ਕਲਾ 'ਚ ਹੋਵੋਗੇ, ਆਪਾਂ ਵੀ ਪੂਰੀ ਚੜ੍ਹਦੀ ਕਲਾ 'ਚ ਆ ਮਿੱਤਰੋ। ਸਾਰੇ ਭੈਣ ਤੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਮਿੱਤਰੋ, ਅੱਜ ਤਰੀਕ ਹੈਗੀ ਆ 3, 12ਵਾਂ ਮਹੀਨਾ 2025। ਬਾਕੀ ਕੱਲ੍ਹ ਤੁਸੀਂ ਪਿਛਲੇ ਵਲੌਗ 'ਚ ਦੇਖਿਆ ਹੀ, ਆਪਾਂ ਆਪਣੇ ਆਲੂਆਂ 'ਚ ਰੇਹ ਪਾ ਗਏ ਸੀਗੇ। ਹੁਣ ਆਪਾਂ ਨੇ ਅੱਜ ਉਹਨਾਂ ਨੂੰ ਲਾਉਣਾ ਪਾਣੀ। ਬਾਕੀ ਤੇ ਕਰੋ ਚੈੱਕ, ਖੇਤ ਆ ਗਏ, ਉਹ ਖੜਾਤਾ ਆਪਣਾ ਮੋਟਰਸਾਈਕਲ। ਬਾਕੀ ਮੈਂ ਕਿਹਾ ਤੁਹਾਨੂੰ ਭਰਾਵਾਂ ਨੂੰ ਕਣਕ ਦਿਖਾ ਦਈਏ। ਮਿੱਤਰੋ, ਵਧੀਆ ਹਰੀ ਹੋਈ ਆ ਕਣਕ, ਕਰ ਲਓ ਚੈੱਕ, ਦੀਂਹਦੀ ਹੋਊ ਤੁਹਾਨੂੰ, ਜੇ ਨਹੀਂ ਦੀਂਹਦੀ ਮਾੜਾ ਜਿਹਾ 1x ਤੇ ਕਰਕੇ ਦਿਖਾ ਦਿੰਦੇ ਆ। ਕਰੋ ਚੈੱਕ, ਖੜੀ ਆ ਨਾ ਪੂਰੀ ਵਧੀਆ। ਹੁਣ ਲੈ ਆਉਂ ਜਾਣੀ ਕਿ ਐਂ ਆ ਵੀ ਥੋੜ੍ਹੀ ਜਿਹੀ ਬਰੀਕ ਆ, ਦੀਂਹਦੀ ਘੱਟ ਆ। ਬਾਕੀ ਲਾਣੇਦਾਰ ਵੀ ਆ ਗਿਆ। ਆਹ ਦੇ ਕਰੋ ਚੈੱਕ ਲੈ। ਚਲੋ ਹੁਣ ਲਾਈਟ ਦੇਖਦਾ ਵੀ ਲੈ, ਖੜ੍ਹ ਜਾਓ, ਮੈਨੂੰ ਉੱਧਰ ਜਾ ਕੇ ਪਹਿਲਾਂ ਲਾਈਟ ਦੇਖਣ ਦਿਓ। ਬਾਕੀ ਲਾਣੇਦਾਰ ਆ ਗਿਆ। ਪਹਿਲਾਂ ਚਾਰ ਪੱਟਦੇ ਆ, ਚਾਰ ਪੱਟ ਕੇ ਚਲਾਉਂਦੇ ਆ ਮਿੱਤਰੋ ਆਲੂਆਂ ਨੂੰ ਮੋਟਰ, ਹੋਰ ਉਹਨਾਂ ਨੂੰ ਸਾਰੀ ਭਰ ਦਾਂਗੇ। ਬਾਕੀ ਆਹ ਦੇਖੋ, ਜਿਹੜੇ ਲੰਬੇ ਸਿਆੜ ਨੇ ਇਹਨਾਂ 'ਚ ਕਿਵੇਂ ਦਿਖਣ ਲੱਗ ਗਈ, ਵਧੀਆ ਦੀ ਦੱਸਿਓ ਭਰਾ। ਚਲੋ ਹੁਣ ਪਹਿਲਾਂ ਪੱਟਦੇ ਆ ਚਾਰ, ਚਾਰ ਪੱਟ ਕੇ ਚਲਾਉਣਾ ਮੋਟਰ, ਫਿਰ ਤੁਹਾਨੂੰ ਦਿਖਾਉਣਾ ਉਵੇਂ ਹੀ। ਹਾਂ, ਕਰੋ ਚੈੱਕ, ਲਾਈਟ ਬਾਕੀ ਆ ਗਈ। ਰੋਜ਼ 8 ਵਜੇ ਆਉਂਦੇ ਹੁੰਦੇ ਆ ਮਿੱਤਰੋ ਲਾਈਟ ਇਹ। ਚਲਾਉਂਦੇ ਆ ਮੋਟਰ ਹੁਣ, ਨੱਕੇ ਨੁੱਕੇ ਮਾਰ ਕੇ ਆਉਂਦੇ ਆ। ਮਿੱਤਰੋ ਕਰੋ ਚੈੱਕ, ਆਹ ਪੱਟੇ ਦਾ ਪਾਣੀ ਬੰਦ ਕਰਤਾ, ਇੱਕ ਇਹਦਾ, ਇੱਕ ਇਹਦਾ, ਇਹਦਾ, ਇਹਦਾ। ਆਪਾਂ ਨੇ ਦੋ ਨੱਕੇ ਮਾਰਤੇ, ਭਰਾਵਾਂ ਨੇ ਦੇਖੇ ਆਪਣੇ ਉਰੇ ਪਾਈਪ ਦੱਬੇ ਹੋਏ ਨੇ। ਹੁਣ ਅੱਗੇ ਚੱਲਦੇ ਆਂ, ਅੱਗੇ ਚੱਲ ਕੇ ਦੇਖਦੇ ਆਂ। ਯਾਰ ਮੈਨੂੰ ਐਂ ਆ ਵੀ ਪਰ ਗਾਹਾਂ ਵਾਲੀ ਪੱਟੀ ਭਰਦੀ ਆ, ਮੈਨੂੰ ਇਹ ਥੋੜ੍ਹੀ ਜਿਹੀ ਨਰਮ ਲੱਗਦੀ ਆ, ਹੋਰ ਕਿਤੇ ਆਲੂ ਆਪਾਂ ਉਹ ਨਾ ਕਰ ਲਈਏ, ਤਾਂ ਕਰਕੇ। ਚਲੋ ਮੈਂ ਦੇਖਦਾ, ਬਾਕੀ ਜੇ ਇਹ ਭਰੀ ਤੁਹਾਨੂੰ ਦੱਸੂਗਾ, ਨਹੀਂ ਤਾਂ ਮੇਰਾ ਤਾਂ ਇਵੇਂ ਦਾ ਵੀ ਆਪਾਂ ਸੇਬ ਇੱਕ ਥਾਂ ਭਰੀ ਅੱਜ ਪੂਰਾ। ਹੋਰ ਯਾਰ ਅੱਜ ਇੱਕ ਮਿੱਤਰੋ ਮੂਡ ਜਿਹਾ ਆਫ ਹੋਇਆ ਪਿਆ, ਬਲੌਗ ਐਸਾ ਵੈਸੇ ਹੀ ਬਣੂਗਾ। ਚਲੋ ਕੋਈ ਨਾ, ਹੋਰ ਵੀ ਬਹੁਤ ਉਹ ਹੁੰਦੀਆਂ ਨੇ, ਤੁਹਾਨੂੰ ਪਤਾ ਬੰਦੇ ਨੂੰ ਟੈਨਸ਼ਨ ਜਿਹੜੀ ਆਪਾਂ ਸਾਰੀਆਂ ਕੈਮਰੇ ਮੂਹਰੇ ਨਹੀਂ ਦੱਸ ਸਕਦੇ। ਕਈ ਹੁੰਦੀਆਂ ਨੇ ਵੀ ਜਿਹੜੀਆਂ ਇਕੱਲੇ ਨੂੰ ਵੀ ਉਹ ਕਰਨੀਆਂ ਪੈਂਦੀਆਂ ਨੇ। ਚਲੋ ਕੋਈ ਨਾ, ਜਿਵੇਂ ਵੀ ਹੁੰਦਾ ਠੀਕ ਆ। ਚਲੋ ਕੰਮ ਤਾਂ ਕਰਨਾ ਹੀ ਨੇ ਫਿਰ ਵੀ ਹਨਾ, ਲੱਗੇ ਹੋਏ ਆ ਬਾਕੀ ਕਰਨ। ਲਾਣੇਦਾਰ ਹੋ ਸਾਹਮਣੇ, ਆਹ ਦੇਖੋ ਵੱਟਾਂ ਚੋਂ ਮਿੱਟੀ ਕੱਢਦਾ, ਜਿਹੜੀ ਇੱਕ ਦੋ ਭਰਨ ਨੂੰ ਭਰਦੀਆਂ ਨਹੀਂ ਹੁੰਦੀਆਂ ਨਾ, ਤਾਂ ਕਰਕੇ ਅੱਗੇ ਮੋਟਾ ਪਾਣੀ ਲਾਉਂਦਾ ਹੁੰਦਾ ਸੀ ਭਲਵਾਨ। ਹੁਣ ਮੈਂ ਤੇ ਲਾਣੇਦਾਰ ਲਾਉਣੇ ਆ, ਫਿਰ ਚਲੋ ਦੱਸਦੇ ਆ ਤੁਹਾਨੂੰ ਜਿਵੇਂ ਵੀ ਉਹ ਕਰਦੇ ਆ। ਬਾਕੀ ਮੈਂ ਵੀ ਦੇਖ ਕੇ ਮਾਰ ਲਾਂ ਨੱਕਾ ਜਿਹੜੀ ਕਿਆਰੀ ਨੂੰ ਲਾਉਣਾ ਪਾਣੀ। ਬਾਕੀ ਆਪਣੇ ਆ ਵੀ ਆਲੂ ਕਰ ਲਓ ਚੈੱਕ, ਦੱਸਿਓ ਭਰਾ ਲੋਟ ਨੇ ਹੁਣ।
ਹੋਰ ਯਾਰ ਹੁਣ ਕਹਿੰਦੇ ਨੇ ਵੀ ਇਹਨਾਂ ਦਾ ਵੀ ਰੇਟ ਘੱਟ ਆ, 350 ਨੂੰ ਹੀ ਬੋਰੀ। ਮੈਨੂੰ ਤਾਂ ਹੁਣ ਤੋਂ ਹੀ ਟੈਨਸ਼ਨ ਪੈਣ ਲੱਗ ਗਈ। ਹੁਣ ਚਲੋ ਦੇਖਦੇ ਆ, ਚਲੋ ਹਲੇ ਤਾਂ ਬਹੁਤ ਟਾਈਮ ਪਿਆ, ਮਗਰੋਂ ਤਾਂ ਥੱਪੜ ਹੀ ਪੈਣੇ ਨੇ ਮਿੱਤਰੋ। ਪਹਿਲਾਂ ਆਲੂ ਦਾ ਰੇਟ ਨਹੀਂ ਹੈਗਾ, ਬਾਕੀ ਚਲੋ ਕਿਸਮਤ ਕਿਸਮਤ ਦੀ ਖੇਡ ਆ। ਜਿਹੜੇ ਹੁਣ ਵੇਚਦੇ ਨੇ ਉਵੇਂ ਜਿਹੜਾ ਵਾਹਿਗੁਰੂ ਨੇ ਜਿਹਨੂੰ ਜਿੰਨਾ ਕੁ ਦੇਣਾ ਉਹ 'ਚ ਹੀ ਖੁਸ਼ ਰੱਖਣਾ, ਕਹਿ ਨਹੀਂ। ਹੁਣ ਆਪਾਂ ਧੱਕੇ ਨਾਲ ਤਾਂ ਆਪਣੀ ਤਾਂ ਮਿੱਤਰੋ ਮਿਹਨਤ ਆ, ਜਿੰਨੀ ਕਰ ਲਾਂਗੇ ਉਨੀ ਮਹਾਰਾਜ ਆਪਾਂ ਨੂੰ ਫਲ ਦੇ ਦੂਗਾ ਵਾਹਿਗੁਰੂ, ਹਨਾ। ਚਲੋ ਦੇਖਦਾ ਵੀ ਕਿਹੜੀ ਆਹ ਪੱਟਾ ਤਾਂ ਮਿੱਤਰੋ ਮੂਹਰਲਾ ਤਾਂ ਭਰਨੀ ਭਰਨਾ, ਇੱਧਰਲਾ ਇਹਨੂੰ ਤਾਂ ਚਲਾਉਣੇ ਆ ਮੋਟਰ ਤੁਹਾਨੂੰ ਉਹ ਗਾਹਾਂ ਵਾਲਾ। ਚਲੋ ਮੈਂ ਜਿਵੇਂ ਤੁਹਾਨੂੰ ਦੱਸਿਆ ਦੱਸਦਾ, ਮਾਰ ਲਾਂ ਦੇਖ ਕੇ ਨੱਕਾ ਨੁੱਕਾ ਚਲਾ ਕੇ ਆਉਣੇ ਆ ਮੋਟਰ, ਫਿਰ ਤੁਹਾਨੂੰ ਦਿਖਾਉਣਾ। ਹੋਰ ਇਹ ਹੁਣ ਆਪਣਾ ਆਲੂਆਂ ਨੂੰ ਲੱਗਿਆ ਪਾਣੀ ਚੌਥਾ, ਤਰੀਕ ਹੈਗੀ ਅੱਜ 3। ਠੀਕ ਆ ਮਿੱਤਰੋ। ਮਿੱਤਰੋ ਕਰੋ ਚੈੱਕ ਯਾਰ, ਊਂ ਆਪਣੇ ਆਲੂ ਨਾ ਇਹ ਆਹ ਦੇਖੋ, ਜਿਵੇਂ ਆਹ ਤੁਹਾਨੂੰ ਦੀਂਹਦਾ ਐ ਗਿੱਲੇ ਗਿੱਲੇ ਜਿਹੇ ਲੱਗਦੇ ਨੇ ਯਾਰ ਮੈਨੂੰ। ਮੇਰਾ ਮੈਂ ਦਾ ਵੀ ਥੋੜਾ ਜਿਹਾ ਦੇਖ ਲਈਏ ਵੀ ਭਰੀਏ ਜਾਂ ਨਾ ਭਰੀਏ, ਤੁਹਾਨੂੰ ਦਿਖਾਵਾਂ ਮੈਂ ਅੱਗੇ ਚੱਲ ਕੇ। ਬਾਕੀ ਦੱਸਿਓ ਯਾਰ ਭਰ ਦਈਏ ਜਾਂ ਨਾ ਭਰੀਏ, ਬਲੌਗ ਤਾਂ ਆਪਣਾ ਕੱਲ ਨੂੰ ਪੈਣਾ। ਬਾਕੀ ਆਹ ਦੇਖੋ ਜਿਹੜੇ ਲੰਬੇ ਸਿਆੜ ਨੇ ਇੰਨੇ ਗਿੱਲੇ ਨੇ, ਦੇਖੋ ਲੈ। ਹੋਰ ਯਾਰ ਮਨ ਦੋ ਚਿੱਤਾ ਜਿਹਾ ਹੋ ਗਿਆ ਦੇਖ ਕੇ। ਹਲੇ ਜਾਣੀ ਕਿ ਪੈਰਾਂ ਨੂੰ ਗਾਰਾ ਲੱਗਦਾ। ਮੇਰਾ ਫਾਇਦਾ ਵੀ ਕੱਲ ਨੂੰ ਨਾ ਭਰ ਦਈਏ ਇਹਨਾਂ ਨੂੰ। ਚਲੋ ਜਿਵੇਂ ਵੀ ਕਰਦੇ ਆ ਤੁਹਾਨੂੰ ਦੱਸਦਾ ਫੇਰ ਯਾਰ ਆਪਣਾ ਬਲੌਗ ਵੀ ਕਾ ਉਹ ਆ। ਚਲੋ ਉਹ ਤਾਂ ਮੈਂ ਤੁਹਾਨੂੰ ਦੱਸਦਾ ਕੋਈ ਨਾ, ਜੇ ਭਰਦੇ ਆ ਤਾਂ ਵੀ ਉਹ ਕਰਦਾ, ਮੈਂ ਫੋਨ ਕਰਕੇ ਪੁੱਛਦਾ ਚਾਚੇ ਦੇ ਮੁੰਡੇ ਨੂੰ ਵੀ ਐ ਇਹਨਾਂ ਨੂੰ ਕੁਛ ਹੁੰਦਾ ਤਾਂ ਨਹੀਂ ਜੇ ਥੋੜਾ ਜਿਹਾ ਉਹ ਲਾਤਾ। ਚਲੋ ਠੀਕ ਆ, ਦੱਸਦੇ ਆ। ਬਾਕੀ ਆਹ ਖੜਾ ਲਾਣੇਦਾਰ, ਕਰ ਲਓ ਆਪਣੇ ਆਲੂ ਚੈੱਕ। ਹਾਂ ਵੀ ਮਿੱਤਰੋ, ਆਲੂ ਆਪਾਂ ਲੱਗਦੇ ਸੀ ਭਰਨ, ਤੁਸੀਂ ਵੇਖੇ ਹੀ ਆ ਨਾ ਪਿਛਲੇ ਉਹ ਕਲਿੱਪ 'ਚ ਆਪਾਂ ਨੱਕਾ ਨੁੱਕਾ ਮਾਰ ਲਿਆ ਸੀਗਾ। ਫਿਰ ਯਾਰ ਜਦ ਮੈਂ ਵਿੱਚ ਬੁੱਚ ਫਿਰ ਕੇ ਦੇਖਿਆ, ਮੈਂ ਹਲੇ ਮੈਨੂੰ ਥੋੜੇ ਜਿਹੇ ਨਾ ਉਹ ਲੱਗੇ ਨਰਮ, ਮੈਂ ਕਿਹਾ ਚੱਲ ਨਹੀਂ ਕੱਲ੍ਹ ਨੂੰ ਭਰ ਦਾਂਗੇ, ਨਹੀਂ ਲਾਈਟ ਤਾਂ 4 ਵਜੇ ਜਾਂ ਉਹ ਕਰਨੀ ਆ। ਬਾਕੀ ਹਲੇ ਤਾਂ ਵੱਜੇ ਨੇ 9:30 ਹੋਏ ਨੇ, 10 ਕੁ ਵਜੇ ਆ ਕੇ ਦੇਖਾਂਗੇ ਇਹਨਾਂ ਨੂੰ, ਆਪਣੇ ਸੌਰੀ 12 ਕੁ ਵਜੇ ਆ ਕੇ ਦੇਖਾਂਗੇ। ਜੇ ਤਾਂ ਪਰਲਾ ਪੱਟਾ ਭਰਨ ਵਾਲਾ ਹੋਇਆ ਭਰ ਲਾਂਗੇ, ਨਹੀਂ ਫਿਰ ਕੱਲ੍ਹ ਨੂੰ ਮਿੱਤਰੋ ਸਾਰੀ ਭਰਾਂਗੇ। ਇੱਕ ਮੈਨੂੰ ਐਂ ਦੱਸਿਓ ਜਿਹੜੇ ਭਰਾ ਹਨਾ ਦੇਖਦੇ ਨੇ, ਜਿਹੜੇ ਵੀ ਆਲੂ ਐਂ ਜਿਵੇਂ ਆਪਾਂ ਇਹ 'ਚ ਕੱਲ ਰੇਹ ਪਾਇਆ ਤੀ, ਜਿਵੇਂ ਅੱਜ ਭਰੇ ਨਹੀਂ ਹੈਗੇ, ਐਂ ਕੋਈ ਚੱਕਰ ਤਾਂ ਨਹੀਂ ਹੈਗਾ? ਚਲੋ ਬਾਕੀ ਹੁਣ ਚੱਲਦੇ ਆ ਘਰ ਨੂੰ, ਜੇ ਕੋਈ ਹੋਰ ਕੰਮ ਕਰਦੇ ਆ ਤੁਹਾਨੂੰ ਉਹ ਦਿਖਾਉਂਦੇ ਆ। ਬਾਕੀ ਜੇ ਭਰਾਂਗੇ ਤੁਹਾਨੂੰ ਇਹ ਤਾਂ ਵੀ ਦਿਖਾਵਾਂਗੇ, ਨਹੀਂ ਬਾਕੀ ਇਹ ਕੱਲ ਦੇ ਵਲੌਗ 'ਚ ਭਰਾਂਗੇ ਆਪਾਂ। ਹਲੇ ਮਿੱਤਰੋ ਥੋੜਾ ਥੋੜਾ ਥੱਲੇ ਜਾਣੀ ਕਿ ਪੈਰਾਂ ਨੂੰ ਮਿੱਟੀ ਲੱਗਦੀ ਆ, ਤਾਂ ਕਰਕੇ ਨਹੀਂ ਮੈਂ ਭਰਦਾ, ਮੈਂ ਕਿਹਾ ਹੋਰ ਕਿਤੇ ਖਰਾਬ ਨਾ ਹੋ ਜਾਵੇ ਹਨਾ ਫਸਲ, ਕੀ ਫਾਇਦਾ ਇੰਨੀ ਮਿਹਨਤ ਕਰੀ ਹੋਈ ਆ। ਅਚਾਰ ਬਾਕੀ ਪੱਟ ਲਿਆ ਤੀ, ਹੁਣ ਚਲੋ ਚੱਲਦੇ ਆ ਘਰ ਨੂੰ, ਫਿਰ ਆਪਾਂ ਮਿਲਦੇ ਆ ਮਿੱਤਰੋ ਘਰੇ ਚੱਲ ਕੇ। ਲਾਣੇਦਾਰ ਵੀ ਆਉਂਦਾ, ਉਹਨੂੰ ਵੀ ਮੈਂ ਕਹਿ ਤਾ, ਮੈਂ ਕਿਹਾ ਵੀ ਚੱਲ ਕੋਈ ਨਾ ਦੇਖਦੇ ਆ। ਆਹ ਆ ਗਿਆ ਕਹੀ ਲੈ ਕੇ। ਚਲ ਆ ਚੱਲਦੇ ਆ, ਫੇਰ ਦੇਖਦੇ ਆ। 12 ਕੁ ਵਜੇ ਆ ਕੇ ਦੇਖ ਲੈਨੇ ਆ ਪਰਲਾ ਪੱਟਾ, ਜੇ ਵਿੱਚੋਂ ਖੁਸ਼ਕ।
ਆਲੂ ਨੂੰ
ਚੱਲ ਮਿੱਤਰੋ, ਕਰੋ ਚੈੱਕ, ਚੱਲਦੇ ਆ ਹੁਣ ਮਾੜਾ ਮਲੇਰਕੋਟਲੇ ਨੂੰ, ਕੰਮ ਆ ਮੈਨੂੰ ਮਾੜਾ ਜਿਹਾ। ਪਹਿਲਾਂ ਮੈਂ ਮਾੜਾ ਮਾੜਾ ਤੇਲ ਪਵਾ ਲਿਆਈਏ ਪੰਪ ਤੋਂ। ਹੋਰ ਯਾਰ, ਕੱਲ ਮੈਂ ਸ਼ਹਿਰ ਗਿਆ ਸੀ, ਮੈਂ ਤੇਲ ਪਾਉਣਾ ਭੁੱਲ ਗਿਆ। ਹੁਣ ਜੀ ਤੇਲ ਮਾੜਾ ਜਿਹਾ, ਜਾਣਾ ਤਾਂ ਆਪਾਂ ਉੱਧਰ ਨੂੰ ਤੀ ਮਲੇਰਕੋਟਲੇ ਕੰਨੀ ਨੂੰ, ਫਿਰ ਆਹ ਦੌਦ ਵਾਲੀ ਸੜਕ ਤੇ ਮੈਂ ਕਿਹਾ ਚੱਲ ਥੋੜਾ ਪਵਾ ਲਿਆਈਏ ਤੇਲ। ਹੁਣ ਤੇਲ ਪਵਾ ਕੇ ਫੇਰ ਚੱਲਦੇ ਆ ਮਲੇਰਕੋਟਲੇ, ਫੇਰ ਆ ਕੇ ਦੇਖਦੇ ਆ ਆਲੂਆਂ ਨੂੰ। ਜੇ ਤਾਂ ਦਿਨੇ ਹੁਣ ਦੁਪਹਿਰੇ ਜੇ ਥੋੜਾ ਜਿਹਾ ਹੋਇਆ ਵੀ ਹਾਂ ਵੀ ਲੱਗਣ ਵਾਲਾ ਪਾਣੀ, ਫਿਰ ਤਾਂ ਅੱਜ ਲਾਵਾਂਗੇ, ਨਹੀਂ ਫਿਰ ਤੁਹਾਨੂੰ ਉਹ ਮਿਲੂਗਾ ਕੱਲ ਦੇ ਬਲੌਗ 'ਚ। ਮਿੱਤਰੋ, ਬਾਕੀ ਕਣਕਾਂ ਨੂੰ ਆਲੇ ਦੁਆਲੇ ਲਾਉਣ ਲੱਗ ਗਏ ਸਾਰੇ ਪਾਣੀ। ਪਹਿਲਾਂ ਆਪਾਂ ਵੀ ਲਾਤਾ, ਤੁਸੀਂ ਦੇਖਿਆ ਹੀ ਆ ਆਪਣੇ ਪਿਛਲੇ ਬਲੌਗਾਂ 'ਚ। ਦੇਖੋ ਬਾਕੀ ਪਰਾਲੀ ਪਰੂਲੀ ਐਨ ਦਬ ਗਈ ਵਿੱਚ ਹੀ। ਚਲੋ ਪਵਾ ਕੇ ਪੰਪ ਤੇ ਪਹੁੰਚਣ ਵਾਲਾ, ਪਵਾ ਕੇ ਤੇਲ ਤੁਹਾਨੂੰ ਫੇਰ ਮਿਲਦਾ, ਚੱਲਦੇ ਆ ਉਧਰ ਨੂੰ ਸ਼ਹਿਰ ਨੂੰ। ਹਾਂ ਵੀ ਮਿੱਤਰੋ, ਤੇਲ ਆਪਾਂ ਲਿਆ ਪਵਾ, ਹੁਣ ਚੱਲਦੇ ਆ। ਸ਼ਾਇਦ ਮੇਰੀ ਆਵਾਜ਼ ਨਾ ਘੱਟ ਆਉਂਦੀ ਹੋਵੇ ਮਾਈਕ 'ਚ। ਹੁਣ ਚੱਲਦੇ ਆਪਾਂ ਮਲੇਰਕੋਟਲੇ ਨੂੰ, ਤੁਹਾਨੂੰ ਮਲੇਰਕੋਟਲੇ ਚੱਲ ਕੇ ਮਿਲਦਾ। ਬਾਕੀ ਕਰੋ ਚੈੱਕ, ਜਾਈ ਜਾਨਾ ਰਾਹ 'ਚ। ਓਕੇ ਮਿੱਤਰੋ, ਬਸ ਇੱਥੋਂ ਆਪਣੇ 3-4 ਕਿਲੋਮੀਟਰ ਆ, ਮੈਂ ਤੁਹਾਨੂੰ ਅੱਗੇ ਵੀ ਦਿਖਾਇਆ ਹਨਾ। ਚੱਲਦੇ ਆ ਮਿੱਤਰੋ, ਆ ਗਏ ਮਲੇਰਕੋਟਲੇ। ਆ ਹੈਗਾ ਆਪਣਾ ਪੁਲ, ਜਰਗ ਰੋਡ ਤੇ ਪਹੁੰਚਣ ਵਾਲੇ ਆਪਾਂ। ਟ੍ਰੈਫਿਕ ਮਿੱਤਰੋ ਫੁੱਲ ਹੁੰਦੀ ਆ ਉਰੇ ਵੀ, ਹੁਣ ਤੁਹਾਨੂੰ ਦਿਖਾਉਣਾ ਅੱਗੇ ਚੱਲ ਕੇ। ਇੱਕ ਆਹ ਪੁਲ ਬਣੇ ਕਰਕੇ ਉਰੇ ਲੋਕਾਂ ਨੂੰ ਜਿਵੇਂ ਥੱਲੇ ਜਗ੍ਹਾ ਜੁਗਾ ਖੜਾਉਣ ਨੂੰ ਵਧੀਆ ਮਿਲ ਗਈ ਆ, ਨਹੀਂ ਉਰੇ ਬਹੁਤ ਟ੍ਰੈਫਿਕ ਲੱਗਦੀ ਹੁੰਦੀ ਸੀ ਅੱਗੇ, ਜਾਂ ਪਹਿਲਾਂ ਪੁਲ ਨਹੀਂ ਸੀਗਾ। ਚਲੋ ਮਾੜੇ ਜਿਹੇ ਮੈਂ ਇੱਥੇ ATM ਤੇ ਕਢਾ ਲਾਂ ਪੈਸੇ, ਤੁਹਾਨੂੰ ਫੇਰ ਮਿਲਦਾ। ਇੱਧਰੋਂ ਅੰਦਰ ਨੂੰ ਮੁੜ ਜਾਈਏ, ਬਾਜ਼ਾਰ 'ਚ ਨੂੰ ਜਾਣਾ ਆਪਾਂ। ਮਿੱਤਰੋ, ਆ ਗਏ ਸਰਹੰਦੀ ਗੇਟ ਆਪਾਂ, ਕਰੋ ਚੈੱਕ ਸਾਹਮਣੇ, ਇਹ ਮਲੇਰਕੋਟਲੇ ਦਾ ਬਾਜ਼ਾਰ। ਇਹ ਹੈਗਾ ਮਿੱਤਰੋ ਸਰਹੰਦੀ ਗੇਟ ਆਪਣੇ ਮਲੇਰਕੋਟਲੇ ਦਾ। ਹੁਣ ਇਹਦੋਂ ਗਾਹਾਂ ਉਹ ਪਿੱਪਲੀ ਵਾਲਾ ਪੈਟਰੋਲ ਪੰਪ ਜਿਹੜਾ, ਉਹ ਵੀ ਆਪਣੇ ਮਲੇਰਕੋਟਲੇ ਖਾਸਾ ਮਸ਼ਹੂਰ ਆ। ਮੈਂ ਕਿਹਾ ਅੱਜ ਅੰਦਰੋਂ ਵੀ ਦਿਖਾ ਦਈਏ ਭਰਾਵਾਂ ਨੂੰ ਮਲੇਰਕੋਟਲਾ, ਹੋਰ ਤਾਂ ਕੋਈ ਕੰਮ ਹੈ ਨਹੀਂ। ਮਿੱਤਰੋ, ਕਰੋ ਚੈੱਕ, ਆ ਗਿਆ ਆਪਾਂ ਆਪਣੇ ਪਿੱਪਲ ਵਾਲੇ ਪੰਪ ਤੇ, ਟੈਕਸੀ ਸਟੈਂਡ ਉਰੇ ਮਲੇਰਕੋਟਲੇ ਕਲੱਬ ਚੌਂਕ 'ਚ। ਉਹ ਵੀ ਦਿਖਾਵਾਂ ਤੁਹਾਨੂੰ। ਚਲੋ ਹੁਣ ਮੈਂ ਬੰਦ ਨਹੀਂ ਕਰਦਾ ਕੈਮਰਾ, ਪਰ ਚੱਲਦੇ ਆ ਕਲੱਬ ਚੌਂਕ 'ਚ। ਮਲੇਰਕੋਟਲੇ ਤੁਹਾਨੂੰ ਮੇਨ ਮੇਨ ਜਗ੍ਹਾ ਦਿਖਾ ਦੇਣੇ ਆ। ਮੈਂ ਕਿਹਾ ਆਹ ਹੈਗਾ ਕਲੱਬ ਚੌਕ, ਟੈਕਸੀ ਸਟੈਂਡ ਮਲੇਰਕੋਟਲੇ ਦਾ। ਮੈਂ ਕਿਹਾ ਅੱਜ ਭਰਾਵਾਂ ਨੂੰ ਅੰਦਰੋਂ ਦਿਖਾ ਦਈਏ ਮਲੇਰਕੋਟਲਾ। ਚਲੋ ਹੁਣ ਮੈਂ ਮਾੜਾ ਜਿਹਾ ਨਿਬੇੜ ਲਾਂ ਕੰਮ, ਮੈਨੂੰ ਉਰੇ ਕੰਮ ਆ, ਫੇਰ ਆਪਾਂ ਮਿਲਦੇ ਆਂ, ਠੀਕ ਆ ਮਿੱਤਰੋ, ਓਕੇ। ਕਰੋ ਮਿੱਤਰੋ, ਮਲੇਰਕੋਟਲੇ ਦੀ ਮੰਡੀ ਚੈੱਕ, ਹਲੇ ਵੀ ਇੱਥੇ ਯਾਨੀ ਕਿ ਹੈਗੀ ਆ ਰੌਣਕ ਪੂਰੀ। ਖੜੇ ਨੇ ਟਰੈਕਟਰ ਟਰੂਕਟਰ ਪੂਰੇ। ਐਦੂੰ ਗਾਹਾਂ ਆ ਜਾਂਦੀ ਆ ਸਬਜ਼ੀ ਮੰਡੀ, ਇਹ ਹੈਗੀ ਆਪਣੀ ਦੂਜੀ ਮੰਡੀ ਤੇ ਕਣਕ ਜੀਰੀ ਵਾਲੀ। ਅੱਡ ਅੱਡ ਦੁਕਾਨਾਂ ਦੇ ਨੰਬਰ ਲਿਖੇ ਨੇ। ਜਿਹੜੀ ਉਹ ਸਾਹਮਣੇ ਆ, ਉਹ ਹੈਗੀ ਆਪਣੇ ਸਬਜ਼ੀ ਮੰਡੀ ਆ ਜਾਂਦੀ ਆ, ਤੁਹਾਨੂੰ ਉਹ ਵੀ ਦਿਖਾਉਣਾ। ਆਪਣੇ ਕੈਮਰਾ ਹੀ ਚੱਲਦਾ ਹੀ ਰੱਖੂੰ ਮੈਂ। ਹੁਣ ਆਪਾਂ ਚੱਲਦੇ ਆਂ ਏਜੰਸੀ 'ਚ ਬਜਾਜ ਵਾਲਿਆਂ ਦੀ, ਜਿਹੜੀ ਮਾੜੀ ਜਿਹੀ ਚੈਨ ਚੂਨ ਜੀ ਟਾਈਟ ਕਰਾਉਣ ਵਾਲੀ ਯਾਰ, ਮੋਟਰਸਾਈਕਲ ਦੀ ਬਾਹਲਾ ਖੜਕਾ ਕਰਦੀ ਆ। ਦਿਖਾਉਣਾ ਤੁਹਾਨੂੰ, ਆਹ ਆ ਗਈ ਸਬਜ਼ੀ ਮੰਡੀ। ਮਿੱਤਰੋ, ਜਿਹੜਾ ਫੋਨ ਮੈਂ ਨਾ ਥੱਲੇ ਜੇ ਨੂੰ ਨਹੀਂ ਕਰਿਆ, ਇੱਕ ਨੇ ਆ ਕੇ ਸਿੱਧੀ ਲਵੇ ਲਾਤਾ ਤੀ ਮੋਟਰਸਾਈਕਲ, ਤਾਂ ਕਰਕੇ ਇਹ ਹੁਣ ਸੀਨ ਮੈਂ ਵਿੱਚ ਹੀ ਰੱਖੂੰ। ਇਹੋ ਜਿਹੇ ਲੋਕ ਨੇ ਵਿੱਚ ਆਉਂਦੇ ਜਾਂ ਦੇਖਦੇ ਨਹੀਂ ਜਮਾਂ, ਲਿਆ ਕੇ ਸਿੱਧਾ ਉਰੇ ਤਾਂ ਲਵੇ ਲਾ ਆਉਂਦੇ ਨੇ। ਹੁਣ ਇੱਥੋਂ ਸੱਜੇ ਨੂੰ ਮੁੜ ਕੇ ਆਊ ਸਿੱਧਾ ਆਪਣੇ ਮਲੇਰਕੋਟਲੇ ਦਾ ਟਰੱਕ ਯੂਨੀਅਨ, ਉਹ ਵੀ ਦਿਖਾਉਣੇ ਆ ਤੁਹਾਨੂੰ। ਚਲੋ ਮੋੜ ਲਈ ਇੱਧਰ ਨੂੰ। ਮਿੱਤਰੋ ਚੈੱਕ ਕਰੋ, ਇਹ ਹੈਗਾ ਮਲੇਰਕੋਟਲੇ ਦਾ ਟਰੱਕ ਯੂਨੀਅਨ, ਔਰ ਇਹ ਵੀ ਟ੍ਰੈਫਿਕ ਹੁੰਦੀ ਆ ਫੁੱਲ। ਚੱਲਦੇ ਆ ਸਿੱਧੇ ਹੀ। ਮੇਰਾ ਇੱਕ ਹੱਥ ਨਾਲ ਮੇਰਾ ਫੋਨ ਚੱਲਦਾ, ਗੱਡੀ ਵਾਲੇ ਨੇ ਜਾਣਾ ਸਿੱਧਾ ਮੋੜਦਾ ਤੂੰ ਕਿੱਧਰ ਨੂੰ ਆ, ਜਿਹੜਾ 3418 ਨੰਬਰ ਵਾਲਾ। ਇਹ ਆ ਗਿਆ ਬਾਕੀ ਆਪਣੇ ਸੰਗਰੂਰ ਰੋਡ। ਹੋਰ ਇੱਥੇ ਆਪਣੇ ਹੈਗੀ ਬਜਾਜ ਵਾਲਿਆਂ ਦੀ ਏਜੰਸੀ, ਮਾੜਾ ਜਿਹਾ ਆਪਾਂ ਉੱਥੇ ਜਾ ਕੇ ਆਉਣਾ, ਮਾੜਾ ਮੋਟਰਸਾਈਕਲ ਦਿਖਾ ਕੇ ਆਉਣਾ ਯਾਰ। ਹੋਰ ਇਹਦੀ ਚੈਨ ਜੀ ਬਾਹਲਾ ਉਹ ਕਰਨ ਲੱਗ ਗਈ, ਮੈਂ ਕਿਹਾ ਚੱਲ ਦਿਖਾ ਆਉਂਦੇ ਆ, ਹੁਣ ਹੈਗਾ ਟਾਈਮ। ਕਰੋ ਚੈੱਕ, ਬਾਕੀ ਪਹੁੰਚ ਗਏ। ਹੋਰ ਯਾਰ ਅੱਜ ਕਈ ਕੰਮ ਤੀ, ਕੱਲਾ ਬੰਦਾ ਕੱਲਾ ਕਹਿ ਰਹਾ, ਹੌਲੀ ਹੌਲੀ ਚੱਲੀ ਜਾਂਦੇ ਨੇ ਬਸ। ਆ ਗਈ ਮਿੱਤਰੋ ਜੇਲ੍ਹ ਉਰੇ ਆਪਣੇ ਮਲੇਰਕੋਟਲੇ ਰੋਡ ਤੇ। ਏਜੰਸੀ ਇਹਦੇ ਉਰੀ ਲਵੇ ਖੁੱਲੀ ਆ ਬਜਾਜ ਵਾਲਿਆਂ ਦੀ। ਹਾਂ, ਆਹ ਸੀ। ਚਲੋ ਚੱਲਦੇ ਆਂ ਅੰਦਰ, ਤੁਹਾਨੂੰ ਦਿਖਾਉਣਾ। ਕਰੋ ਮਿੱਤਰੋ ਚੈੱਕ, ਆ ਗਏ ਬਜਾਜ ਵਾਲਿਆਂ ਦੀ ਏਜੰਸੀ 'ਚ, ਦਿਖਾਉਣੇ ਆ ਜਾ ਕੇ ਇਹਨਾਂ ਨੂੰ ਮੋਟਰਸਾਈਕਲ ਮਾੜਾ ਜਿਹਾ।
ਮਿੱਤਰੋ, ਕਰੋ ਚੈੱਕ, ਆਪਾਂ ਏਜੰਸੀ ਚੋਂ ਨਿਕਲ ਗਏ ਸੀ, ਹੁਣ ਜਾਈ ਜਾਂਦੇ ਆ ਪਿੰਡ ਨੂੰ। ਖੜ੍ਹ ਜਾਓ ਇੱਕ ਮਿੰਟ, ਤੁਹਾਨੂੰ ਅੱਗੇ ਚੱਲ ਕੇ ਦਿਖਾਉਣਾ ਹਾਦਾ ਨਾਰਾ ਗੁਰਦੁਆਰਾ ਵੀ ਦਿਖਾ। ਮਿੱਤਰੋ, ਆ ਗਏ ਸੀ ਏਜੰਸੀ ਚੋਂ ਬਾਹਰ, ਕਰੋ ਚੈੱਕ, ਹਾਦਾ ਨਾਰਾ ਗੁਰਦੁਆਰਾ ਮੂਹਰੇ, ਉੱਥੇ ਆ ਗਏ ਆਪਾਂ। ਹੁਣ ਜਾਨਾ ਵਾਂ ਪਿੰਡ ਨੂੰ, ਮਾੜਾ ਜਿਹਾ ਕੰਮ ਆ ਯਾਰ ਹੋਰ, ਹਲੇ ਆਲੂ ਵੀ ਦੇਖਣੇ ਨੇ ਜਾ ਕੇ। ਬਾਕੀ ਕਰੋ ਚੈੱਕ ਗੁਰਦੁਆਰਾ ਸਾਹਿਬ ਤੇ ਕਰੋ ਦਰਸ਼ਨ ਸਾਰੇ ਭਰਾ ਹਨਾ। ਮਿੱਤਰੋ, ਕਰੋ ਚੈੱਕ, ਜਾਂਦੇ ਆ ਮਲੇਰਕੋਟਲੇ ਵਾਲੇ ਪੁਲ ਤੇ, ਜਿਹੜਾ ਮੈਂ ਤੁਹਾਨੂੰ ਪਹਿਲਾਂ ਆਉਣ ਲੱਗੇ ਨੇ ਦਿਖਾਇਆ। ਉਰੋਂ ਦੇਖੋ ਸਾਰਾ ਮਲੇਰਕੋਟਲਾ ਦੀਂਹਦਾ ਵਿਚਾਰਾ। ਇੱਧਰ ਇਹਦਾ ਰੇੜੇ ਦਾ ਕੰਮ ਹੋ ਗਿਆ ਪੁਲ ਤੇ। ਓਹੋ, ਹੈਗਾ ਤਾਂ ਮੂਹਰੇ ਟਰੈਕਟਰ ਵਾਲੀ ਆ ਮਿੱਤਰੋ ਟਰਾਲੀ, ਰੇੜਾ ਤਾਂ ਦੂਏ ਲੋਟ ਆ, ਜਿਵੇਂ ਰੇੜੇ ਦੇ ਆਲੇ ਦੁਆਲੇ ਉਹ ਲਵਾਇਆ। ਬਾਕੀ ਕਰੋ ਚੈੱਕ ਮਲੇਰਕੋਟਲੇ ਦਾ ਵਿਊ। ਚਲੋ ਹੁਣ ਚੱਲਦੇ ਆ ਪਿੰਡ ਨੂੰ, ਹੁਣ ਤੁਹਾਨੂੰ ਪਿੰਡ ਚੱਲ ਕੇ ਮਿਲੂ ਨਹੀਂ ਆਪਣੀ ਸਰੌਦ ਵਾਲੀ ਪਿੰਡ ਵਾਲੀ ਸੜਕ ਤੇ। ਕਰੋ ਮਿੱਤਰੋ ਚੈੱਕ, ਆ ਗਏ ਆਪਾਂ ਆਪਣੇ ਸਰੌਦ ਬਾਈਪਾਸ ਤੇ। ਇੱਥੋਂ ਆ ਬਾਈਪਾਸ ਤੋਂ ਸੱਜੇ ਹੱਥ ਨੂੰ ਸੜਕ ਜਾਂਦੀ ਆ, ਜੇ ਆ ਇੱਧਰ ਨੂੰ ਇਹ ਆਪਣੇ ਪਿੰਡ ਨੂੰ ਜਾਂਦੀ ਆ ਸਿੱਧੀ। ਚਲੋ ਮੋੜ ਲਈਏ ਹੁਣ, ਉਹ ਤਾਂ ਅਸੀਂ ਆਉਂਦਾ ਨਹੀਂ, ਫਿਰ ਤਾਂ ਮੈਂ ਹੀ ਕੱਟ ਦੂੰ, ਨਹੀਂ ਆਪਾਂ ਨੂੰ ਰੋਕਣੀ ਪਊ ਆਪਣੀ ਵਲੌਗਿੰਗ, ਬਾਕੀ ਨਹੀਂ ਲੋਟ ਰਿਹਾ। ਚਲੋ ਹੁਣ ਚੱਲਦੇ ਆਂ। ਇਹ ਸੜਕ ਮਿੱਤਰੋ ਸਿੱਧੀ ਆਪਣੇ ਜਾਂਦੀ ਆ ਸਰੌਦ ਪਿੰਡ ਨੂੰ, ਪਹਿਲਾਂ ਆਊਗਾ ਮੰਡਿਆਲਾ ਪਿੰਡ, ਫੇਰ ਆਉਂਦਾ ਗਾਹਾਂ ਸਰੌਦ ਪਿੰਡ। ਦੇਖੋ ਸਾਈਕਲ ਵਾਲਾ ਕਿਵੇਂ ਇੱਥੇ ਦੇਖਿਆ ਸੀ ਕਿਵੇਂ ਇਹ ਨਾਲੇ ਮੋਟਰਸਾਈਕਲ ਵਾਲੀ ਰੇਹੜੀ ਵਾਲੇ ਵੀ ਕਿੰਨਾ ਤੇਜ਼ ਕਰਦੇ ਨੇ। ਜਮਾਂ ਦੇਖ ਲਓ ਤੁਹਾਡੇ ਸਾਹਮਣੇ ਨਾਲ ਖਹਿ ਕੇ ਲੈ ਕੇ ਗਿਆ। ਹੁਣ ਜੇ ਉਹਨੂੰ ਮੈਂ ਚਾਹਾਂ ਜਾਂ ਹੁਣ ਜਾ ਕੇ ਫੜ ਲਾਂ, ਆਪਣੇ ਕੋਲ ਤਾਂ ਵੀਡੀਓ ਲਾਈਵ ਚੱਲਦੀ ਆਉਂਦੀ ਆ ਪਿੱਛੇ ਤੋਂ। ਚਲੋ ਚੱਲਦੇ ਆ ਹੁਣ ਪਿੰਡ ਨੂੰ, ਤੁਹਾਨੂੰ ਫੇਰ ਮਿਲਦਾ। ਨਿਕਲਿਆ ਮਲੇਰਕੋਟਲੇ ਤੋਂ ਬਾਹਰ, ਕਰੋ ਚੈੱਕ, ਆਪਣੀ ਪਿੰਡ ਵਾਲੀ ਸੜਕ ਤੇ ਆ ਗਏ। ਉਰੋਂ ਤਾਂ ਆਪਾਂ ਨੂੰ ਜਾਣ ਨੂੰ ਥੋੜਾ ਹੀ ਟਾਈਮ ਲੱਗਦਾ ਹੁੰਦਾ, ਕੇਰਾਂ ਬਾਈਪਾਸ ਤੱਕ ਹੀ ਥੋੜੀ ਜਿਹੀ ਟ੍ਰੈਫਿਕ ਹੁੰਦੀ ਹੈ, ਉਸ ਤੋਂ ਬਾਅਦ ਤਾਂ 5 ਮਿੰਟ ਦੀ ਬਾਟ ਆਪਾਂ ਨੂੰ। ਬਾਕੀ ਇੱਕ ਮੋਟਰਸਾਈਕਲ ਆਪਣੇ ਕੋਲੇ ਇਹੋ ਜਿਹਾ ਰੱਖਿਆ ਹੋਇਆ, ਤੁਹਾਨੂੰ ਪਤਾ ਪਲਸਰ। ਚਲੋ ਆਹ ਦੇਖੀ, ਟ੍ਰੇਨ ਕਰਨ ਲੱਗੇ ਨੇ ਘੋੜੇ ਨੂੰ ਮਿੱਤਰੋ। ਹੋਰ ਭਜਾਉਣਾ ਹੋਊ ਇਹਨਾਂ ਨੇ ਜਾਂ ਤਾਂ ਜਿਹੜਾ ਐ ਕਰਕੇ ਰੋਡ ਤੇ ਵੀ ਤੁਸੀਂ ਕੱਚੇ ਪਏ ਤੇ ਜਾ ਕੇ ਟ੍ਰੇਨ ਕਰ ਲਓ। ਇਹ ਸੜਕਾਂ ਕਿਤੇ ਰੋਡ ਟ੍ਰੇਨ ਆ, ਘੋੜੇ ਟ੍ਰੇਨ ਕਰਨ ਹੁੰਦੀਆਂ ਨੇ। ਲੋਕ ਵੀ ਐ ਤਮਾਸ਼ੇ ਕਰਦੇ ਨੇ ਪੂਰੇ। ਚਲੋ ਹੁਣ ਚੱਲਦੇ ਆਂ। ਲੈ ਆਹ ਦੇਖ ਲਓ ਗੱਡੀ ਵਾਲੇ ਕਿੱਥੇ ਜਾਂਦੇ ਨੇ, ਜਮਾਂ ਗੱਭੇ ਮੈਨੂੰ ਲੱਗਦਾ ਟੋਚਨ ਪਾਇਆ ਹੋਇਆ। ਹਾਂ ਮਿੱਤਰੋ, ਟੋਚਨ ਪਾਇਆ ਹੋਇਆ। ਬਾਕੀ ਮੋਟਰਸਾਈਕਲ ਜਾਂਦਾ ਆਪਣਾ 60 ਤੇ। ਸਪੀਡ ਤਾਂ ਮਿੱਤਰੋ ਬਹੁਤ ਛੇਤੀ ਫੜਦਾ ਹੈ, ਜਿੰਨਾ ਬੰਦਾ ਭਜਾਉਣ ਵਾਲਾ ਚਾਹੀਦਾ ਓਨਾ ਭਜਾ ਲੈ ਇਹਨੂੰ ਤਾਂ ਚਾਹੇ। ਕੁੱਤਾ, ਕੁੱਤੇ ਨੂੰ ਦੇਖ ਕੇ ਤਾਂ ਚਾਰ ਹੀ ਬ੍ਰੇਕ ਮਾਰਨੇ ਪੈਂਦੇ ਨੇ, ਇੰਨਾ ਡਰ ਲੱਗਦਾ ਇਹਨਾਂ ਤੋਂ ਮਿੱਤਰੋ। ਲੱਗਿਆ ਹੋਇਆ ਮੇਰੇ ਵਿੱਚ ਕੇਰਾਂ ਤਾਂ ਕਰਕੇ।
باقی آہ ساڈا چاچا جاندا، کالو دا ڈیڈی۔ کرو چیک مترو، آ گئے پنڈ آپاں بابا جی دی کرپا نال۔ ہور ہن چلدے آں گھر نوں۔ کرو چیک، باقی تہانوں گھرے چل کے وی ملدا، ٹھیک آ۔ کرو مترو چیک، آ گئے آپاں۔ آہ سڑک دا تسیں راہ پہلاں وی دیکھیا اپنا، ہنا۔ اوروں ایں نوں مڑ کے اندر نوں اپنا گھر آ۔ چلو جی، آ گئے۔ ادھے کو کم نبیڑ تے دیہاڑی دے، ادھے کو جیہڑے رہندے نیں ہن نبیڑن لگدے آ۔ گیٹ ہوؤگا بند۔ آ گئے مترو گھرے کم نبیڑ کے۔
کی بنیا فیر؟
مترو دیکھو، کرو چیک، ہن ایہہ اپنا پنڈ سرود۔ ہن ایدوں مگروں اوہ دروازہ اپنے پنڈ دا۔ کرو چیک، اپنے پنڈ دا دروازہ، رنگی دروازہ۔ مترو، ایدھر کرو چیک، اودوں ہائی لیول دی کھیتی ہو رہی آ۔ آہ کراہ سٹتا، اک وچارے دی بانہہ دکھدی، اک کھیڈنا ضروری آ۔ ایہہ لڑدا، کہندا میریاں مرغیاں نے وٹاں ڈھاہ تیاں۔ ایہہ وٹ بناؤن لگیا ہیں؟ ایں ہتھ نہ بنائی جاؤ۔ ایہہ اورے کدے کیارے پا لیندا، کدے ڈھاہ لیندا، کدے اوہ چ کنک بیج دیندا، کدے کچھ بیج دیندا۔ اک اوہ لایا کھڑا ٹریکٹر اندر، اک آہ کھڑا، باقی پتا نہیں، اک اوہ کھڑا، اک اوہ کھڑا نیلا جیہا، باقی دوآ پتا نہیں کتھے آ لے۔ کتے بانہہ نے کم خراب کرتا نا۔
ایہہ مرغی پتا وی نہیں لگا کتھے وٹاں پائیاں تیاں۔
کی ہو گیا؟
پتا وی نہیں لگا کتھے پائیاں تیاں۔
کہ پتا کیویں لگدا فیر؟ توں ڈھاہ تیاں تاہیوں نہیں پتا لگدا۔
مرغیاں نے ڈھائیاں، مینوں نہیں آیا۔
مترو، آہ دیکھو اپنے امرود، ایہدے کنے لگدے نیں بوٹے دے مٹھے۔ ایہہ سیال چ تاں مٹھے نیں، گرمیاں دا پھل نہیں مٹھا لے۔
اج مٹی دا کھڈا وی ڈھایا ہویا سی۔
ہیں؟
مٹی دا کھڈا وی ڈھایا۔
کھڈا وی ڈھاہ تا تیرا؟ گرمیاں چ ایہہ امرود ہو جاندے نیں کانے مترو۔ آ میں ہن لوٹ نیں۔
ਚਲੋ ਬਾਕੀ ਮੈਨੂੰ ਮਾੜਾ ਕੰਮ ਆ, ਹੁਣ ਮੈਂ ਜਾ ਕੇ ਆਉਣਾ ਮਲੌਦ, ਫੇਰ ਉਹ ਕਰਦੇ ਆ, ਮਿਲਦੇ ਆ ਆਪਾਂ। ਬਾਕੀ ਇਹ ਖੇਡਣ ਲੱਗਿਆ, ਮੈਂ ਕਿਹਾ ਇਹਦੀ ਵੀ ਵੀਡੀਓ ਬਣਾ ਦਈਏ ਖੇਡਦੇ ਦੀ। ਮਿੱਤਰੋ ਕਰੋ ਚੈੱਕ, ਮੈਂ ਆਉਂਦਾ ਸੀ ਮਲੌਦ ਤੋਂ ਮੁੜਿਆ। ਕਰ ਲਓ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਆਪਣੇ ਹਨਾ, ਗੁਰੂ ਘਰ ਦੇ, ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਇਹ ਮਿੱਤਰੋ ਇੱਧਰ ਖੇਤਾਂ ਖੇਤਾਂ 'ਚ ਆ ਵਿਊ ਇਹਦਾ ਬਹੁਤ ਘੈਂਟ ਆਉਂਦਾ ਉਧਰੋਂ ਦੇਖਣ ਨੂੰ, ਕਦੇ ਤੁਹਾਨੂੰ ਫੇਰ ਦਿਖਾਊਂ ਉਧਰੋਂ। ਬਾਕੀ ਇੱਧਰ ਰਹਿ ਗਿਆ ਪਿੰਡ ਆ ਬੁਰਕੜਾ। ਬਾਕੀ ਦੇਖੋ ਸਰੋਂ ਦੇ ਫੁੱਲ ਲੱਗੇ ਨਿਕਲਣ। ਆ ਦੇਖੋ ਮਲੇਰਕੋਟਲਾ ਬੁਰਕੜਾ। ਆ ਮਿੱਤਰੋ ਇੱਧਰ ਪਿੰਡ ਰਹਿ ਗਿਆ ਸੇਖਾ, ਆਹ ਸੜਕ ਸੇਖੇ ਨੂੰ ਵਗ ਜਾਂਦੀ ਆ। ਆ ਆਪਣੇ ਮੂਹਰੇ ਆ ਗਿਆ ਪਿੰਡ ਨਾਰੋ ਮਾਜਰਾ। ਮਲੌਦ ਵੀ ਮਿੱਤਰੋ ਆਪਾਂ ਨੂੰ ਪੈਂਦਾ 8-9 ਕਿਲੋਮੀਟਰ ਆਪਣੇ ਪਿੰਡੋਂ ਸਰੌਦ ਤੋਂ। ਬਾਕੀ ਆਹ ਸੜਕ ਜਾਂਦੀ ਆ ਸਿੱਧੀ ਨਾਰੋ ਮਾਜਰੇ ਨੂੰ ਆਪਣੇ। ਬਾਕੀ ਕਰੋ ਆਲੇ ਦੁਆਲੇ ਖੇਤਾਂ ਦਾ ਵਿਊ ਚੈੱਕ, ਕਣਕਾਂ। ਮਿੱਤਰੋ ਲਗਭਗ ਮੈਂ ਦੇਖਿਆ ਵੀ ਜਿੰਨੀਆਂ ਵੀ ਕਣਕਾਂ ਨਾ ਸੁਪਰ ਸੀਡਰ ਨਾਲ ਆਲੇ ਦੁਆਲੇ ਬੀਜੀਆਂ ਨੇ, ਜਿਵੇਂ ਆਹੀ ਖੇਤ ਦੇਖ ਲਓ ਤੁਸੀਂ। ਜਿਵੇਂ ਇਹ ਵੀ ਯਾਨੀ ਕਿ ਖੁਸ਼ਕ ਨੇ, ਜਿਵੇਂ ਆਹ ਖੱਤਾ ਦੇਖ ਲਓ ਸੁਪਰ ਸੀਡਰ ਨਾਲ ਬੀਜਿਆ, ਇਹ ਵੀ ਖੁਸ਼ਕ ਹੋਇਆ ਹੋਇਆ। ਹਰੇਕ ਜਿਹੜੀ ਕਣਕ ਥੋੜੀ ਸੁੱਕ ਚ ਆ ਗਈ, ਉਹ ਆਹ ਜਿਹੜੀ ਰੂਟਾਵੀਟਰ ਨਾਲ ਬੀਜੀ ਹੋਈ ਹੈ, ਜਿਵੇਂ ਆਹ ਕਣਕ ਇਹ ਇੱਕ ਨੰਬਰ ਦੀਂਹਦੀ ਆ। ਮੈਂ ਇਹੀ ਆਲਾ ਦੁਆਲਾ ਦੇਖਦਾ ਹੁਣਾ, ਜਾਂ ਪਹਿਲਾਂ ਮੈਂ ਗਿਆ, ਮੈਂ ਜਦ ਵੀ ਦੇਖਿਆ। ਬਾਕੀ ਦੇਖੋ ਆਹ ਕਣਕ, ਹਾਂ ਇਹ ਵੀ ਰੂਟਾਵੀਟਰ ਦੀ ਆ, ਦੇਖੋ ਕਿੰਨੀ ਵਧੀਆ ਖੜੀ ਆ। ਜਿਹੜੀ ਕਣਕ ਸੁਪਰ ਸੀਡਰ ਦੀ ਆ, ਉਹ ਚ ਐਤਕੀ ਖੁਸ਼ਕ ਹਵਾ ਚੱਲ ਗਈ, ਐਤਕੀ ਵੱਧ ਖੁਸ਼ਕ ਹਵਾ ਵੱਧ ਚੱਲਦੀਆਂ ਕਰਕੇ ਸਾਰੀਆਂ ਕਣਕਾਂ 'ਚ ਹਵਾ ਪੈ ਗਈ, ਇਹ ਚੱਕਰ ਪੈ ਗਿਆ। ਨਹੀਂ ਤਾਂ ਅੱਗੇ ਤਾਂ ਕਣਕ ਸੁਪਰ ਸੀਡਰ ਦੀ ਯਾਨੀ ਕਿ ਫਿਰ ਵੀ ਲੋਟ ਰਹਿੰਦੀ ਆ। ਯਾਨੀ ਕਿ ਮੇਰੇ ਹਿਸਾਬ ਨਾਲ ਤਾਂ ਰੂਟਾਵੀਟਰ ਜਾਂ ਮਸ਼ੀਨ ਕਾਮਯਾਬ ਆ। ਆਹ ਦੇਖੋ ਜਿਹੜੀ ਮਸ਼ੀਨ ਦੀ ਕਣਕ ਆ ਖੜੀ ਆ ਨਾ ਡਲਿਆਂ ਵਰਗੀ, ਕਰੋ ਚੈੱਕ। ਲੈ ਆ ਵੀ ਦੇਖ ਲਓ ਉਹਦੀ ਆਪਣੇ, ਇਹ ਮੈਨੂੰ ਹਾਂ ਸੁਪਰ ਸੀਡਰ ਦੀ ਲੱਗਦੀ ਆ ਤਾਂ ਇਹ ਜੀ ਆ। ਬਾਕੀ ਕਰੋ ਚੈੱਕ ਆਉਂਦਾ ਗੋਲ ਗੱਪਿਆਂ ਵਾਲਾ। ਆਹ ਤਾਂ ਪਾਣੀ ਦੀ ਲਾਂਜੀ ਹੋਈ ਆ ਕਣਕ ਵਿਚਾਰੀ। ਚਲ ਆਜੂ ਲੋਟ। ਹੁਣ ਚੱਲਦੇ ਆ ਮਿੱਤਰੋ, ਸਾਹਮਣੇ ਆ ਗਿਆ ਆਪਣੇ ਆਹ ਨਾਰੋ ਮਾਜਰਾ ਪਿੰਡ, ਤੁਹਾਨੂੰ ਦਿਖਾਉਣਾ ਉਹ ਵੀ। ਮਿੱਤਰੋ ਕਰੋ ਚੈੱਕ, ਜਿਹੜੀ ਆਹ ਕਣਕ ਆ ਨਾ, ਇਹ ਮੇਰੇ ਸਾਹਮਣੇ ਦੇਖਦੇ ਦੇਖਦੇ ਬੀਜੀ ਹੁੰਦੇ, ਬਾਈ ਬੀਜ ਦਿੰਦੇ ਨੇ ਰੂਟਾਵੀਟਰ ਨਾਲ। ਨਾਲੇ ਇਹ 'ਚ ਨਿਰਾ ਪਰਾਲ ਹੁਣ ਵੀ ਐਂ ਦੀਂਹਦਾ, ਨਿਰੇ ਪਰਾਲ 'ਚ ਬੀਜੀ ਹੁੰਦੀ ਆ ਕਣਕ। ਦੇਖ ਲਓ ਇੱਕ ਨੰਬਰ ਖੜੀ ਆ ਇਹ। ਮੈਂ 2 ਸਾਲ ਹੋ ਗਏ ਮੈਨੂੰ ਦੇਖਦੇ ਨੂੰ ਇਹ ਖੱਤਾ। ਬਾਕੀ ਆ ਗਿਆ ਪਿੰਡ ਨਾਰੋ ਮਾਜਰਾ, ਜਾਣੀ ਕਿ ਮੈਨੂੰ 2 ਸਾਲ ਹੋ ਗਏ ਮੇਰੀ ਇਹ ਸਾਹਮਣੇ ਮੈਂ ਆਉਂਦਾ ਜਾਂਦਾ ਰਹਿਣਾ ਆਪਣੇ ਇੱਧਰ ਸ਼ਹਿਰ ਜਾ ਕੇ ਕੰਮ ਕੁੰਮ ਰਹਿਣਾ। ਪਿਛਲੀ ਵਾਰੀ ਮੈਂ ਦੇਖੀ ਐਤਕੀ ਮੈਂ ਬਾਈ ਬੀਜਦੇ ਦੇਖੇ ਨੇ, ਯਾਨੀ ਕਿ ਪੂਰੀ ਪਰਾਲ 'ਚ ਰੂਟਾਵੀਟਰ ਨਾਲ ਬੀਜ ਦਿੰਦੇ ਨੇ, ਮਗਰ ਰੂਲਾ ਵਧੀਆ ਹੁੰਦੀ ਆ ਕਣਕ। ਤਾਂ ਕਰਕੇ ਚਲੋ ਜਿਵੇਂ ਵੀ ਅਗਲੇ ਨੂੰ ਉਹਨਾਂ ਲੋਟ ਲੱਗਦਾ ਵਧੀਆ। ਬਾਕੀ ਆ ਗਏ ਨਾਰੋ ਮਾਜਰੇ, ਹੁਣ ਇਦੂੰ ਗਾਹਾਂ ਆਊ ਪਿੰਡ ਚੁੱਕਾ, ਚੁੱਕੇ ਤੋਂ ਬਾਅਦ ਆਊ ਸਿੱਧਾ ਆਪਣਾ ਪਿੰਡ ਸਰੌਦ। ਮਿੱਤਰੋ ਚਲੋ ਚੱਲਦੇ ਆਂ। ਬਾਕੀ ਜੇ ਇਹ ਦੇਖਣਾ ਨਾਰੋ ਮਾਜਰਾ ਤੁਹਾਨੂੰ ਦਿਖਾ ਦੇਣਾ ਪਿੰਡ ਦੀ ਫਿਰਨੀ ਫਿਰਨੀ। ਅੱਜ ਮੋਟਰਸਾਈਕਲ ਦੀ ਗੇੜੇ ਦਿੱਤੇ ਨੇ ਮਿੱਤਰੋ, ਸਾਰਾ ਵਲੌਗ ਅੱਜ ਮੋਟਰਸਾਈਕਲ ਦੀ ਬਣਿਆ ਝੋਟਾ।
ਇਹ ਮਿੱਤਰੋ ਨਾਰੋ ਮਾਜਰੇ ਪਿੰਡ ਦੀ ਫਿਰਨੀ ਆ। ਉਹ ਗਾਹਾਂ ਮੋੜ ਤੋਂ ਸੱਜੇ ਹੱਥ ਮੁੜ ਕੇ, ਖੱਬੇ ਹੱਥ ਮੁੜ ਕੇ ਚੌਕਾ ਆ ਜਾਊਗਾ। ਚਲੋ ਬਾਕੀ ਕਰੋ ਚੈੱਕ, ਆ ਗਿਆ ਤਰਨ ਭੀਜੇ ਦੇ ਫਰੈਂਡ ਦਾ ਘਰ ਗਏ ਵੀ ਦਾ। ਹੁਣ ਆ ਗਿਆ ਮਿੱਤਰੋ ਸਾਹਮਣੇ ਚੌਕਾ ਪਿੰਡ ਆ। ਤਰਨੇ ਦੇ ਯਾਨੀ ਕਿ ਬੈਸਟ ਫਰੈਂਡ ਆ, ਉਹਦਾ ਘਰ ਆ, ਮੈਨੂੰ ਵੀ ਤਾਂ ਪਤਾ ਹੈਗਾ, ਕਈ ਵਾਰੀ ਮੈਂ ਉਹਨੂੰ ਇੱਥੇ ਛੱਡ ਸੁੱਟ ਕੇ ਗਿਆ। ਬਾਕੀ ਆ ਗਿਆ ਚੌਕੇ ਪਿੰਡ ਦਾ ਗਰਾਊਂਡ ਆ, ਜਿੱਥੇ ਮਣ ਮਣ ਘਾਹ ਦੇਖ ਲਓ। ਚਲੋ ਇਹ ਚੌਕੇ ਤੋਂ ਮਗਰ ਮਿੱਤਰੋ ਆਊ ਆਪਣਾ ਗਾਹਾਂ ਪਿੰਡ ਸਰੌਦ ਆ, ਫਿਰ ਤੁਹਾਨੂੰ ਉਹ ਵੀ ਦਿਖਾਉਂਦੇ ਆ। ਕਰੋ ਆਪਣੇ ਪਿੰਡਾਂ ਦੇ ਵਿਊ ਚੈੱਕ ਅੱਜ। ਉਹ ਸਾਹਮਣੇ ਮੋੜ ਤੋਂ ਇੱਥੇ ਬੁੜੇ ਜਿਹੇ ਬੈਠੇ ਕੁਰਸੀਆਂ ਡਾਹੀ, ਇੱਥੋਂ ਸਿੱਧਾ ਹੀ ਜਾ ਕੇ ਆਪਣਾ ਪਿੰਡ ਮਿੱਤਰੋ। ਉਖਲੀ ਦੇਖੋ ਤੁਸੀਂ ਪਿੰਡ ਵੜਦਿਆਂ ਨੂੰ ਕਿੱਡੀ ਆ। ਅੱਜ ਆਪਣਾ ਸਿੱਧਾ ਹੱਥ ਵਾਲਾ ਮੋਟੋ ਵਲੌਗ ਚੈੱਕ ਕਰੋ ਵੀ ਵਧੀਆ ਲੋਟ ਆ। ਇਹ ਆ ਗਿਆ ਮਿੱਤਰੋ ਚੌਕੇ ਪਿੰਡ ਦੀ ਫਿਰਨੀ। ਬਾਕੀ ਹੁਣ ਸੜਕਾਂ ਸੁੜਕਾਂ ਵਧੀਆ ਬਣਾਤੀਆਂ ਐਤਕੀ ਲੋਟ ਨੇ। ਚਲੋ ਹੁਣ ਐ ਨੂੰ ਖੱਬੇ ਹੱਥ ਮੁੜ ਕੇ ਗਾਹਾਂ, ਜੇ ਨਾਲ ਹੀ ਸੱਜੇ ਮੁੜ ਕੇ ਫੇਰ ਜਾਊ ਆਪਣੇ ਪਿੰਡ ਨੂੰ ਸਿੱਧੀ ਸਰੌਦ ਨੂੰ ਸੜਕ। ਮਿੱਤਰੋ ਚੱਲਦੇ ਆਂ, ਫੇਰ ਮਿਲਦੇ ਆਂ ਪਿੰਡ ਚੱਲ ਕੇ। ਮਿੱਤਰੋ ਕਰੋ ਚੈੱਕ, ਇਹ ਹੈਗੀ ਆਪਣੀ ਸਰੌਦ ਪਿੰਡ ਵਾਲੀ ਸੜਕ। ਇਹ ਮਿੱਤਰੋ ਸੜਕ ਦੀ ਇੱਕ ਗੱਲ ਹੈਗੀ ਆ, ਗਰਮੀਆਂ 'ਚ ਵੀ ਆਲੇ ਦੁਆਲੇ ਦੇਖੋ ਦਰਖਤ ਐ ਪੂਰੇ ਖੜੇ ਨੇ, ਤੁਹਾਨੂੰ ਦੀਂਹਦੇ ਹੋਣਗੇ ਕੈਮਰੇ 'ਚ। ਐ ਪੂਰੀ ਗੂੜ੍ਹੀ ਛਾਂ ਹੁੰਦੀ ਆ। ਹੁਣ ਤਾਂ ਚਲੋ ਬੱਕਰੀਆਂ ਵਾਲਿਆਂ ਨੇ ਸਾਂਗ ਤੇ ਇਹ, ਫਿਰ ਵੀ ਦੇਖੋ ਆ ਵੀਡੀਓ 'ਚ ਦੇਖਣ ਨੂੰ ਕਿੰਨੇ ਵਧੀਆ ਲੱਗਦੇ ਨੇ। ਹਰੇਕ ਸੜਕ ਤੇ ਐਵੇਂ ਹੀ ਹੋਣ, ਨਾਲ ਤਾਂ ਵਿਚਾਰੇ ਜਿਹੜੇ ਬੱਕਰਿਆਂ ਬੁੱਕਰਿਆਂ ਚੱਲ ਇਹ ਨਹੀਂ ਭੁੱਖੇ ਮਰਦੇ, ਬੱਕਰੀਆਂ ਵਾਲੇ ਉਹ ਕਰੀ ਜਾਂਦੇ ਨੇ। ਨਾਲੇ ਊਂ ਦੇਖੋ ਸੜਕ ਤੇ ਊਂ ਵਧੀਆ ਆਲੇ ਦੁਆਲੇ ਦੇਖਣ ਨੂੰ ਵਧੀਆ ਲੱਗਦਾ, ਨਾਲੇ ਗਰਮੀਆਂ 'ਚ ਊਂ ਸੌਖਾ ਹੋ ਜਾਂਦਾ। ਦੇਖ ਲਓ ਲਾਈਨ ਭਾਰੀ ਨੇ ਸਿਰੇ ਤੋਂ ਸਿਰੇ ਤੱਕ। ਹਾਲੇ ਤਾਂ ਮੈਂ ਕੈਮਰਾ ਥੋੜਾ ਜਿਹਾ ਪਿੱਛੋਂ ਔਨ ਕੀਤਾ, ਜੇ ਮੈਂ ਪਹਿਲਾਂ ਕਰਿਆ ਹੁੰਦਾ ਫਿਰ ਤੁਹਾਨੂੰ ਸਾਰਾ ਦਿਖਾ ਹੁੰਦਾ। ਗੱਡੀ ਵਾਲਾ ਦੇਖੋ ਪੂਰਾ ਧੱਕਾ ਕਰਦਾ ਆ ਰਿਹਾ ਮਿੱਤਰੋ। ਕਰੋ ਚੈੱਕ। ਬਾਕੀ ਉਹ ਆ ਗਏ ਸਾਹਮਣੇ ਆਪਣੇ ਗੁਰਦੁਆਰਾ ਸਾਹਿਬ। ਮਿੱਤਰੋ ਕਰੋ ਇੱਧਰ ਵਿਊ ਚੈੱਕ, ਸੂਰਜ ਛਿਪਣ ਦਾ ਟਾਈਮ ਜਿਹਾ ਹੋ ਗਿਆ। ਕਰੋ ਚੈੱਕ ਕਿੰਨਾ ਵਧੀਆ ਸੋਹਣਾ ਲੱਗ ਰਿਹਾ ਹਨਾ। ਬਾਕੀ ਆ ਸਾਡੇ ਗਵਾਂਢੀ ਕਾਲੂ ਕੇ ਆਲੂ, ਇਹ ਵੀ ਚੈੱਕ ਕਰ ਲਓ। ਆ ਆਪਣੇ ਸਾਹਮਣੇ ਆ ਗਿਆ ਗੁਰਦੁਆਰਾ ਸਾਹਿਬ। ਮਹਾਰਾਜ ਸੁੱਖ ਸ਼ਾਂਤੀ ਬਖਸ਼ਿਓ, ਵਾਹਿਗੁਰੂ ਕਿਰਪਾ ਰੱਖੀਂ, ਤੇਰਾ ਹੀ ਆਸਰਾ। ਕਰੋ ਮਿੱਤਰੋ ਚੈੱਕ, ਸ਼ਹੀਦ ਬਾਬਾ ਦਾਦੋ ਮਾਲਕੋ ਜੀ। ਉਹ ਪਰਲੇ ਪਾਸੇ ਆਪਣਾ ਗੁਰਦੁਆਰਾ ਸਾਹਿਬ ਆ। ਕਰੋ ਚੈੱਕ, ਸਾਰੇ ਭਰਾ ਟੇਕ ਲਓ ਮੱਥਾ ਹਨਾ। ਦੇਖੋ ਕਿੰਨਾ ਸੋਹਣਾ ਲੱਗ ਰਿਹਾ ਇਹ ਆਪਣੇ ਮਿੱਤਰੋ ਪਿੰਡ ਦਾ ਗੁਰੂ ਘਰ ਆ। ਕਰੋ ਚੈੱਕ ਮਗਰ ਸਾਹਮਣੇ। ਆ ਗਿਆ ਆਪਣੇ ਤਾਏ ਕਾ ਘਰ, ਇਹਨਾਂ ਦੇ ਡੰਗਰ ਨੇ ਮਿੱਤਰੋ ਇੱਧਰ। ਆ ਗਿਆ ਸਾਹਮਣੇ ਆਪਣੇ ਚੌਕੇ ਵਾਲਾ ਮੋੜ। ਆ ਗਏ ਪਿੰਡ ਮੁੜ ਕੇ ਆਪਾਂ ਵਾਪਸ। ਹੁਣ ਮਿੱਤਰੋ ਕੱਲੀਆਂ ਧਾਰਾਂ ਧਾਰਾਂ ਚੋਣ ਦਾ ਕੰਮ ਰਹਿ ਗਿਆ, ਉਹ ਤਾਂ ਤੁਹਾਨੂੰ ਕੀ ਦਿਖਾਵਾਂਗੇ, ਉਹ ਤਾਂ ਤੁਹਾਨੂੰ ਕੱਲ ਦਿਖਾਈ ਹੋਇਆ ਹਨਾ।
ਹੁਣ ਦੇਖਦਾ ਜੇ ਨਹੀਂ ਹੋਇਆ ਫਿਰ ਮੈਂ ਬਲੌਗ ਐਂਡ ਕਰ ਦੂੰ ਮਗਰੋਂ। ਆ ਗਿਆ ਆਪਾਂ ਆਪਣੇ ਆਹ ਤਾਂ ਬੀਨ ਸਾਰੇ ਭਾਈ ਪਛਾਣਦੇ ਹੋਣਗੇ, ਕਿਉਂ ਮੈਂ ਅਕਸਰ ਦਿਖਾਉਂਦਾ ਰਹਿਣਾ ਆਪਣੇ ਘਰ ਦੀ। ਚਲੋ ਹੁਣ ਚੱਲਦੇ ਆਂ। ਮਿੱਤਰੋ, ਕਰੋ ਮਿੱਤਰੋ ਬਲੌਗ 'ਚ ਭਲਵਾਨ ਦੇ ਦਰਸ਼ਨ। ਅੱਜ ਕਹੇ ਤੀਜੇ ਚਾਰ ਦਿਨ, 3-4 ਦਿਨ ਹੋ ਗਏ, ਹੁਣ ਨਹੀਂ ਬਲੌਗ 'ਚ ਆਇਆ। ਹੈਲੋ ਕਰਦੇ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਬੁਲਾ ਦੇ, ਸਤਿ ਸ੍ਰੀ ਅਕਾਲ ਬੁਲਾਉਂਦੇ ਨੇ।
ਕੰਮ ਬਹੁਤ ਜ਼ਰੂਰੀ ਸੀ, ਕੀ ਕਰਾਂ?
ਕੰਮ ਕਾਰ ਚੱਲਦਾ ਲੋਟ?
ਬਾਹਲਾ।
ਮਿੱਤਰੋ ਹੁਣ ਆਇਆ ਇਹ, ਹੁਣ ਨਾ ਉਹਨੂੰ ਪਤਾ ਨਹੀਂ ਕੀ ਕਰੂ, ਬਾਕੀ ਪਾਣੀ ਪਿਲਾਉਂਦੇ ਆ ਡੰਗਰਾਂ ਨੂੰ। ਚਲੋ ਠੀਕ ਆ, ਮੈਂ ਕਿਹਾ ਭਲਵਾਨ ਨੂੰ ਵੀ ਮਿਲਾ ਦਈਏ, ਖਾਸੇ ਦਿਨ ਹੋ ਗਏ। ਹਾਂ ਮਿੱਤਰੋ, ਤੁਸੀਂ ਦੇਖਿਆ ਹੀ ਆ, ਪਹਿਲਾਂ ਆਪਾਂ ਜਾ ਕੇ ਆਏ ਮਾਲੇਰਕੋਟਲੇ। ਅੱਜ ਆਪਾਂ ਨੇ ਆਲੂਆਂ ਨੂੰ ਪਾਣੀ ਨਹੀਂ ਲਾਇਆ, ਪਾਣੀ ਲਾਵਾਂਗੇ ਆਪਾਂ ਆਲੂਆਂ ਨੂੰ ਕੱਲ੍ਹ ਨੂੰ। ਅੱਜ ਯਾਰ ਮੈਨੂੰ ਗਿੱਲੇ ਲੱਗਦੇ ਸੀ, ਫਿਰ ਆਪਾਂ ਜਿਹੜੇ ਦੋ ਤਿੰਨ ਆਪਣੇ ਮਾਲੇਰਕੋਟਲੇ ਦੇ ਕੰਮ ਸੀ ਉਹ ਨਿਬੇੜ ਲਏ, ਨਾਲੇ ਮੈਨੂੰ ਮਾੜਾ ਜਿਹਾ ਮਲੌਦ ਕੰਮ ਸੀ, ਮੈਂ ਉੱਧਰ ਜਾ ਆਇਆ। ਹੁਣ ਆਪਾਂ ਆਲੂਆਂ ਨੂੰ ਪਾਣੀ ਲਾਵਾਂਗੇ ਕੱਲ੍ਹ ਨੂੰ ਤੜਕੇ। ਠੀਕ ਆ ਮਿੱਤਰੋ, ਮੈਂ ਬਲੌਗ ਐਂਡ ਨਹੀਂ ਕੀਤਾ ਸੀ ਨਾ, ਮੈਂ ਕਿਹਾ ਚੱਲ ਬਲੌਗ ਨੂੰ ਐਂਡ ਕਰ ਦਈਏ। ਠੀਕ ਆ ਮਿੱਤਰੋ, ਸਾਰੇ ਭਰਾਵਾਂ ਦਾ ਧੰਨਵਾਦ ਆਪਣਾ ਬਲੌਗ ਦੇਖਣ ਲਈ। ਆਪਣਾ ਬਲੌਗ ਉਮੀਦ ਆ ਸਾਰੇ ਭੈਣ ਤੇ ਭਰਾਵਾਂ ਨੂੰ ਨਾ ਪਸੰਦ ਆਇਆ ਹੋਊਗਾ। ਇੱਕ ਵੀਰ ਬਣ ਕੇ ਮੈਂ ਹਰੇਕ ਬਲੌਗ 'ਚ ਕਹਿਣਾ ਵੀ ਆਪਣਾ ਨਾ ਦੇਖਦੇ ਤਾਂ ਵੱਧ ਜਾਣੇ ਨੇ ਆਪਣਾ ਬਲੌਗ, ਓਨੇ ਜਾਣੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕਰਦੇ। ਵੀ ਵੀਰ ਬਣ ਕੇ ਨਾ ਸਾਰੇ ਜਾਣੇ ਜਿਹੜਾ ਵੀ ਵੀਡੀਓ ਦੇਖਦਾ ਸਬਸਕ੍ਰਾਈਬ ਕਰਕੇ ਜਾਇਆ ਕਰੋ, ਠੀਕ ਆ। ਨਾਲੇ ਕਰ ਦਿਓ ਵੀਡੀਓ ਨੂੰ ਲਾਈਕ, ਨਾਲੇ ਕਰ ਦਿਓ ਸ਼ੇਅਰ, ਨਾਲੇ ਕਰ ਦਿਓ ਕਮੈਂਟ। ਇੱਕ ਆਪਣੀ ਇੰਸਟਾਗ੍ਰਾਮ ਤੇ ਆਈਡੀ champion 605 ਜੋਤੀ ਰੰਗੀ ਵਾਲੀ ਨੂੰ, ਉਹਨੂੰ ਕਰ ਲਿਓ ਫੋਲੋ। ਠੀਕ ਆ ਮਿੱਤਰੋ, ਧੰਨਵਾਦ, ਮਿਲਦੇ ਆ ਕੱਲ੍ਹ ਨੂੰ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਠੀਕ ਆ ਮਿੱਤਰੋ, ਓਕੇ ਬਾਏ, ਟਾਟਾ। ਸਾਰੇ ਭਰਾਵਾਂ ਦਾ ਧੰਨਵਾਦ ਬਲੌਗ ਦੇਖਣ ਲਈ।